ਰੰਗਲੇ ਦੇਸ਼ ਪੰਜਾਬ ਦੇ ਬਹਾਦਰ ਅਣਖੀ ਪੰਜਾਬੀਓ, ਫਤਿਹ ਦੀ ਸਾਂਝ ਪਾਉਨੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਵੀਰ ਇਸ ਪਾਸੇ ਖੜੇ ਨੇ, ਆ ਕੇ ਬੈਠ ਜਾਓ, ਕਿਉਂਕਿ ਖੜੇ ਚੰਗੇ ਨਹੀਂ ਲੱਗਦੇ। ਗੱਲਬਾਤ ਕਰਨੀ ਹੈ ਆਪਾਂ, ਸੋ ਬੇਨਤੀ ਹੈ ਵੀ ਸਾਰੇ ਆ ਕੇ ਬੈਠ ਜਾਓ। ਫਤਿਹ ਇੱਕ ਵਾਰ ਗੱਜ ਕੇ ਦੁਬਾਰਾ ਬੁਲਾਵਾਂਗੇ। ਤੁਹਾਡਾ ਰਿਸਪੌਂਸ ਨਹੀਂ ਆਇਆ ਪੰਜਾਬੀਓ, ਐਦਾਂ ਜ਼ਮੀਨਾਂ ਬਚਾਵਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਬਹੁਤ ਗੱਲਾਂ ਕੀਤੀਆਂ ਨੇ ਤੁਹਾਡੇ ਨਾਲ। ਸੈਕਟਰੀ ਸਾਹਿਬ ਕਹਿ ਰਹੇ ਸੀ ਕਿ ਜਿਹੜੇ ਜਿਹੜੇ ਪੀੜਤ ਆ ਉਹ ਨਾਂ ਲਿਖਵਾ ਦੇਣ। ਪੰਜਾਬ ਦੀ ਆਬਾਦੀ ਢਾਈ ਤਿੰਨ ਕਰੋੜ ਆ। ਮੈਂ ਕਹਿਣਾ ਕਿ ਇਸ ਸਮੇਂ ਪੰਜਾਬ ਦਾ ਇੱਕ ਇੱਕ ਬੰਦਾ ਪੀੜਤ ਆ। ਅਸੀਂ ਇਸ ਸਰਕਾਰ ਨੂੰ ਬੜੇ ਚਾਵਾਂ ਨਾਲ ਚੁਣਿਆ ਸੀ, ਮੇਰੇ ਵਰਗੇ ਕਈ ਹੋਰ ਵੀ ਜਿਹੜੇ ਬਦਲਾਵ ਦੇ ਮਗਰ ਗਏ ਸੀ ਤੇ ਉਮੀਦ ਸੀ ਵੀ ਭਗਵੰਤ ਸਿੰਘ ਮਾਨ, ਜਿਹੜਾ ਕਹਿੰਦਾ ਮੈਂ ਪੰਜਾਬ ਦਾ ਪੁੱਤ ਆਂ, ਮਿੱਟੀ ਦਾ ਪੁੱਤ ਆਂ, ਖੇਤਾਂ ਦਾ ਪੁੱਤ ਆਂ, ਇਹ ਵਾਕਿਆ ਪੰਜਾਬ ਲਈ ਕੁਝ ਕਰੂਗਾ। ਪਰ ਜਦੋਂ ਦਾ ਪੰਜਾਬੀ ਸੂਬਾ ਬਣਿਆ ਉੱਨੀ ਸੌ ਛਿਆਹਠ ਤੋਂ ਲੈ ਕੇ ਅੱਜ ਤੱਕ ਜੇ ਮੈਂ ਗੱਲ ਕਰਾਂ ਤਾਂ ਸਾਰਿਆਂ ਨੇ ਪੰਜਾਬ ਨਾਲ ਗਦਾਰੀਆਂ ਕੀਤੀਆਂ ਨੇ, ਧੋਖਾ ਕੀਤਾ ਹੈ। ਉਹਨਾਂ ਚੋਂ ਭਗਵੰਤ ਸਿੰਘ ਮਾਨ ਵੀ ਇੱਕ ਬਣ ਗਿਆ। ਅੱਜ ਅੱਜ ਜੇ ਗੱਲ ਕਰੀਏ ਭਗਵੰਤ ਸਿੰਘ ਮਾਨ ਦੀ ਤਾਂ ਇਹਦੇ ਹੱਥ ਵੱਸ ਹੀ ਕੁਛ ਹੈ ਨਹੀਂਗਾ, ਸਾਰਾ ਕੁਝ ਦਿੱਲੀ ਵਾਲੇ ਚਲਾ ਰਹੇ ਨੇ। ਆ ਤੁਸੀਂ ਇੱਕ ਬੀਬੀ ਸੀ, ਯਾਦ ਹੋਊਗਾ ਤੁਹਾਨੂੰ, ਜਦੋਂ ਆਪਾਂ ਧਰਨਾ ਦਿੱਲੀ ਲੱਗਿਆ ਸੀ ਤਾਂ ਜਦੋਂ ਸਰਕਾਰ ਬਣੀ ਉਹ ਕਹਿੰਦੀ ਸੀ ਐਮਐਸਪੀ ਐ ਐ ਚੁਟਕੀਆਂ 'ਚ ਪੰਜਾਂ ਮਿੰਟਾਂ 'ਚ ਦੇ ਦੂੰਗੀ। ਖਰੜ ਤੋਂ ਐਮਐਲਏ ਆ, ਕੱਲ ਅਸਤੀਫਾ ਦੇਗੀ। ਕਿਉਂ ਦੇਗੀ? ਉਹਨੇ ਲਿਖਿਆ, ਕਹਿੰਦੀ ਮੇਰਾ ਮਨ ਭਾਰੀ ਹੈ। ਕਿਉਂ ਭਾਰੀ ਹੈ? ਸੋ ਪਤਾ ਲੱਗਿਆ ਭਾਈ ਦਿੱਲੀ ਵਾਲਿਆਂ ਨੇ, ਸਿਸੋਦੀਏ ਹੋਰਾਂ ਨੇ, ਉਹਨੇ ਕਿਹਾ ਵੀ ਸਿਸੋਦੀਏ ਕੋਲੇ ਜਾ, ਤਾਂ ਸਿਸੋਦੀਏ ਨੇ ਸਿੱਧਾ ਜਵਾਬ ਦਿੱਤਾ ਵੀ ਤੂੰ ਕੱਲੀ ਇੱਕ ਪਾਸੇ ਐ, ਸਾਰੇ ਇੱਕ ਪਾਸੇ ਨੇ, ਅਸੀਂ ਤੇਰਾ ਕੁਝ ਨਹੀਂ ਕਰ ਸਕਦੇ। ਉਹ ਅਕਾਲੀਆਂ ਦਾ ਜਿਨ੍ਹਾਂ ਨੇ ਪੰਜਾਬ ਨੂੰ ਸਭ ਤੋਂ ਵੱਧ ਲੁੱਟਿਆ, ਉਹ ਬਾਦਲਾਂ ਦਾ ਉੱਥੋਂ ਦਾ ਪੁਰਾਣਾ ਐਮਐਲਏ, ਉਹਨੂੰ ਆਪਦੀ ਪਾਰਟੀ ਸ਼ਾਮਲ ਕਰਾਇਆ। ਕਿਉਂ? ਕਿਉਂਕਿ ਤੁਹਾਡੇ ਤੇ ਇੱਕ ਹੋਰ ਇਲੈਕਸ਼ਨ ਦਾ ਬੋਝ ਪਾਉਣਾ ਹੈ ਜਿਹੜੀ ਮੋਹਾਲੀ ਦੇ ਨਾਲ ਖਰੜ 'ਚ ਹੋਵੇਗੀ। ਸੋ ਇੱਕ ਤਰਨਤਾਰਨ ਉੱਥੇ ਹੋਵੇਗੀ। ਕਿਹਨਾਂ ਦਾ ਪੈਸਾ ਲੱਗ ਰਿਹਾ? ਤੁਹਾਡਾ। ਤੁਹਾਡਾ ਕਿਵੇਂ? ਸਵੇਰੇ ਉੱਠ ਕੇ ਚਾਹ ਪੀਂਦੇ ਹੋ, ਉਹ ਤੇ ਟੈਕਸ। ਕਿਤੋਂ ਪਿੰਡਾਂ 'ਚੋਂ ਚੱਲ ਕੇ ਇੱਥੇ ਆਏ ਹੋ, ਗੱਡੀ ਤੇ ਆਏ ਹੋ, ਪੈਟਰੋਲ ਡੀਜ਼ਲ ਫੂਕਿਆ, ਉਹ ਤੇ ਟੈਕਸ। ਸੋ ਤੁਹਾਡੇ ਟੈਕਸਾਂ ਦਾ ਪੈਸਾ ਇਹ ਜਿਹੜੇ ਕਾਲੇ ਅੰਗਰੇਜ਼ ਨੇ, ਇਹ ਕਾਲੇ ਅੰਗਰੇਜ਼ ਤੁਹਾਨੂੰ ਲੁੱਟਣ ਲੱਗੇ ਹੋਏ ਨੇ। ਗੱਲ ਕਰੀਏ ਲੈਂਡ ਪੂਲਿੰਗ ਐਕਟ, ਮੈਂ ਅੱਗੇ ਵੀ ਸਟੇਜਾਂ ਤੇ ਬੋਲਦਾ ਹੁੰਨਾ, ਮੈਂ ਕਹਿੰਦਾ ਹੁੰਦਾ ਇਹ ਲੈਂਡ ਪੂਲਿੰਗ ਐਕਟ ਨਹੀਂ ਹੈ, ਇਹ ਲੈਗ ਪੂਲਿੰਗ ਐਕਟ ਹੈ, ਲੱਤ ਖਿੱਚ ਪਾਲਿਸੀ ਹੈ ਇਹ। ਇਹ ਤੁਹਾਡੀ ਲੱਤ ਖਿੱਚ ਕੇ ਤੁਹਾਡੀ ਜ਼ਮੀਨ ਚੋਂ ਬਾਹਰ ਕੱਢਣੀ ਹੈ। ਫਿਰ ਆ ਜਿਹੜੇ ਵਪਾਰੀ ਦਿੱਲੀ ਵਾਲੇ ਕਾਲੇ ਅੰਗਰੇਜ਼ ਜਿਹੜੇ ਹੁਣ ਤੱਕ ਲੁੱਟ ਰਹੇ ਨੇ ਪੰਜਾਬ ਨੂੰ, ਭਗਵੰਤ ਸਿੰਘ ਮਾਨ ਦੀ ਸ਼ਹਿ ਦੇ ਉੱਤੇ ਉਹਨਾਂ ਨੇ ਤੁਹਾਡੀ ਜ਼ਮੀਨ ਤੇ ਕਾਬਜ਼ ਹੋ ਜਾਣਾ ਹੈ। ਇਸ ਲਈ ਅਸੀਂ ਇਸ ਲੈਗ ਪੁਲਿੰਗ ਐਕਟ ਦਾ ਪਹਿਲੇ ਦਿਨ ਤੋਂ ਵਿਰੋਧ ਕਰਦੇ ਹਾਂ, ਕਿਉਂਕਿ ਜੇ ਤੁਹਾਡੇ ਕੋਲੇ ਜ਼ਮੀਨ ਹੋਊਗੀ ਤਾਂ ਹੀ ਖਾਣ ਨੂੰ ਦਾਣੇ ਪੈਦਾ ਹੋਣਗੇ, ਨਹੀਂ ਕੀ ਕਰੋਗੇ? ਅੱਜ ਮੈਂ ਦੇਖ ਰਿਹਾ ਸੀ ਜਦੋਂ ਦੇ ਅਸੀਂ ਬੈਠੇ ਆ, ਅੱਜ ਜਿੰਨੇ ਸ਼ਹਿਰ ਵਾਲੇ ਜਾਂ ਆਪਾਂ ਕਹਿ ਲਈਏ ਇੱਥੋਂ ਦੇ ਵਸਨੀਕ ਨੇ, ਆਰਾਮ ਨਾਲ ਲੰਘ ਕੇ ਜਾ ਰਹੇ ਨੇ, ਕਿਸੇ ਨੂੰ ਕੋਈ ਦੁੱਖ ਨਹੀਂ ਹੈ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਹੈ ਅਸੀਂ ਬਾਜ਼ਾਰੋਂ ਬ੍ਰੈਡ ਲੈ ਲੈਣੀ ਹੈ, ਆਟਾ ਲੈ ਲੈਣਾ, ਚੌਲ ਲੈ ਲੈਣੇ ਨੇ, ਦਾਲਾਂ ਲੈਣੀਆਂ, ਸਭ ਕੁਝ ਖਰੀਦ ਕੇ ਖਾ ਲਾਂਗੇ। ਪਰ ਗੌਰ ਕਰਿਓ ਇਸ ਗੱਲ ਤੇ, ਇਹ ਕਿੰਨਾ ਚਿਰ ਚੱਲੂਗਾ ਜੇ ਜ਼ਮੀਨਾਂ ਨਾ ਰਹਿਣਗੀਆਂ, ਕਿੰਨਾ ਸਮਾਂ ਚੱਲੂਗਾ? ਹੌਲੀ ਹੌਲੀ ਕਰਕੇ ਜੇ ਕਾਰਪੋਰੇਟ ਦਾ ਹੱਥ ਸਾਰਾ ਕੁਝ ਆ ਗਿਆ ਤਾਂ ਇਹ ਆਟਾ ਵੀ ਮਿੱਤਰੋ ਪੰਜ ਸੌ ਰੁਪਏ ਕਿਲੋ ਵੇਚਣਗੇ। ਇਸ ਲਈ ਇਹ ਗੱਲ ਗੌਰ ਕਰਨ ਵਾਲੀ ਹੈ, ਕਿਉਂਕਿ ਕਾਰਪੋਰੇਟ ਕਿਵੇਂ ਲੁੱਟਦਾ ਹੈ, ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ। ਸਾਰਿਆਂ ਕੋਲੇ ਮੋਬਾਈਲ ਨੇ। ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਮੋਬਾਈਲ ਵੱਡੇ ਆਉਣੇ ਸ਼ੁਰੂ ਹੋਏ ਆ ਤਾਂ ਮੋਬਾਈਲ ਦਾ ਡੱਬਾ ਹੁੰਦਾ ਸੀ, ਉਹਦੇ ਵਿੱਚ ਚਾਰਜਰ ਹੁੰਦਾ ਸੀ, ਹੈੱਡਫੋਨ ਹੁੰਦੇ ਸੀ, ਇੱਕ ਅੱਧੀ ਕੇਬਲ ਹੁੰਦੀ ਸੀ, ਸਾਰਾ ਕੁਝ ਕੰਬਾਈਨਡ ਮਿਲਦਾ ਸੀ। ਆ ਹੁਣ ਤੁਸੀਂ ਨਵਾਂ ਫੋਨ ਲੈ ਲਿਓ, ਕੱਲਾ ਫੋਨ ਰਹਿ ਗਿਆ, ਡਾਟਾ ਕੇਬਲ, ਹੈੱਡਫੋਨ, ਚਾਰਜਰ ਸਭ ਕੁਝ ਖਤਮ ਹੋ ਗਿਆ। ਆ ਮੈਂ ਫੋਨ ਲਿਆ ਦੋ ਮਹੀਨੇ ਪਹਿਲਾਂ ਤਾਂ ਉਹਦਾ ਪੰਦਰਾਂ ਸੌ ਦਾ ਚਾਰਜਰ ਅਲੱਗ ਲੈਣਾ ਪੈਂਦਾ, ਤੇ ਅਸੀਂ ਚਾਰਜਰ ਤੋਂ ਬਿਨਾਂ ਫੋਨ ਨਹੀਂ ਚਲਾ ਸਕਦੇ ਕਿਉਂਕਿ ਸਾਡੀ ਮਜਬੂਰੀ ਬਣਾਤਾ। ਇਸ ਲਈ ਇਹਨਾਂ ਨੇ ਆਪਦੀਆਂ ਚੀਜ਼ਾਂ ਨੂੰ ਮਜਬੂਰੀਆਂ ਬਣਾ ਕੇ ਤੁਹਾਨੂੰ ਖਰੀਦਣ ਵਾਸਤੇ ਮਜਬੂਰ ਕਰਤਾ। ਪਰ ਤੁਹਾਡੀ ਕਮੀ ਕਿੱਥੇ ਹੈ? ਇੱਕੋ ਹੀ ਕਮੀ ਹੈ ਤੁਹਾਡੀ, ਤੁਸੀਂ ਇਕੱਠੇ ਨਹੀਂ ਹੁੰਦੇ। ਤੇ ਜਦੋਂ ਤੁਸੀਂ ਇਕੱਠੇ ਹੋ ਜਾਂਦੇ ਹੋ, ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਵਰਗੇ ਨੂੰ ਡੇਢ ਸਾਲ 'ਚ ਝੁਕਣਾ ਪੈ ਗਿਆ ਸੀ। ਇਹ ਇਕੱਠੇ ਦੀ ਤਾਕਤ ਹੈ। ਇੱਥੇ ਆਉਂਦੇ ਹੋ, ਅੱਜ ਵੀ ਆਏ ਹੋ, ਪਰ ਅੱਧੇ ਲੱਤਾਂ ਖਿੱਚੋ, ਯਾਰ ਕੀ ਹੋਣਾ ਹੈ ਜਿਹੜੀ ਸਰਕਾਰ ਨੇ ਕਰਤਾ, ਅਜੀਤ ਅਖਬਾਰ ਦੇ ਵਿੱਚ ਤਾਂ ਖਸਰੇ ਨੰਬਰ ਆ ਗਏ, ਐਂ ਕਰਤਾ, ਫਲਾਨੇ ਕਰਤਾ। ਉਹ ਲੋਕ ਰੋਹ ਦੇ ਮੂਹਰੇ ਕੋਈ ਸਰਕਾਰ ਨਹੀਂ ਟਿਕਦੀ ਹੁੰਦੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਿੰਨੀ ਵਾਰ ਕਿੰਨੇ ਧਰਨੇ ਪ੍ਰਦਰਸ਼ਨ ਹੋਏ ਨੇ, ਕਿੰਨੀਆਂ ਸਰਕਾਰਾਂ ਝੁਕੀਆਂ ਨੇ। ਇੱਕ ਹੁੰਦੇ ਸੀ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਲੱਭਦੇ ਆ ਕਿਤੇ? ਦੱਸਿਓ ਤਾਂ ਮੈਨੂੰ ਕਿੱਥੇ ਗਏ? ਇੱਕ ਜਿਹੜਾ ਮਹਾਰਾਜਾ ਜਿਹੜਾ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਂਦਾ ਸੀ, ਅੱਜ ਉਹ ਕਿੱਥੇ ਆ ਬਈ? ਦੀਂਦਾ? ਤੇ ਭਗਵੰਤ ਸਿਆਂ ਐਂ ਆ ਰਹਿ ਗਿਆ ਸਵਾ ਸਾਲ, ਡੂਢ ਸਾਲ, ਐਂ ਤੇਰੇ ਨਾਲ ਹੋਣੀਆਂ। ਅੱਜ ਜਿਹੜਾ ਕਹਿੰਦਾ ਸੀ ਕੁਰਤੇ ਪਜਾਮੇ ਤੋਂ ਝੱਗੀਆਂ ਪਾਏ ਫਿਰਦੇ ਨੇ, ਅੱਜ ਰੋਜ਼ ਰੰਗ ਬਰੰਗੀਆਂ ਝੱਗੀਆਂ ਪਾਉਂਦਾ। ਕੀ ਗੱਲ, ਹੁਣ ਤੈਨੂੰ ਜੇਠ ਹਾੜ ਦਾ ਪਤਾ ਨਹੀਂ? ਹੁਣ ਗਰਮੀ ਨਹੀਂ ਲੱਗਦੀ? ਇਹਦਾ ਹਾਲ ਉਹੀ ਹੋਣਾ ਜਿਹੜਾ ਪਿਛਲਿਆਂ ਦਾ ਹੋਇਆ। ਇਸ ਲਈ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਏਕੇ 'ਚ ਹੋ ਜਾਓ, ਇਕੱਠੇ ਹੋ ਜਾਓ। ਆ ਇੱਕ ਲੈਂਡ ਪੂਲਿੰਗ ਐਕਟ ਕੋਈ ਸਾਡੇ ਲਈ ਵੱਡਾ ਮਸਲਾ ਨਹੀਂ ਹੈ ਜੇ ਅਸੀਂ ਇਕੱਠੇ ਹੋ ਗਏ। ਜੇ ਨਾ ਹੋਏ, ਹਾਂ ਮੇਰੇ ਵਰਗੇ ਨੇ ਕਹਿਤਾ ਚੱਲ ਯਾਰ ਦੋ ਕਿੱਲੇ ਨੇ, ਦੁੱਗਣੀ ਚੌਗਣੀ ਕੀਮਤ ਮਿਲਦੀ ਹੈ, ਕਿਉਂਕਿ ਦੇਣਗੇ।
ਤੁਹਾਨੂੰ ਦੇਣਗੇ। ਤੁਸੀਂ ਪੂਰੀ ਦੁਨੀਆ ਦੇ ਵਿੱਚ ਅਜਿਹੀ ਧਰਤੀ ਦੇ ਮਾਲਕ ਹੋ ਜਿਹੜੀ ਪੂਰੀ ਦੁਨੀਆ 'ਚ ਕਿਤੇ ਵੀ ਨਹੀਂ ਹੈ। ਇਹ ਬਾਬੇ ਨਾਨਕ ਦੀ ਪਵਿੱਤਰ ਧਰਤੀ, ਕਰਤਾਰ ਸਰਾਭੇ ਦੀ ਪਵਿੱਤਰ ਧਰਤੀ, ਇਹੋ ਜਿਹੀ ਪਵਿੱਤਰ ਧਰਤੀ ਪੂਰੀ ਦੁਨੀਆ ਤੇ ਕਿਤੇ ਨਹੀਂ ਹੈ। ਪੁਰਾਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ, ਇਹ ਧਰਤੀ ਬੰਦੇ ਹਰੇ ਕਰਦੀ ਹੈ। ਸੋ ਇਹ ਧਰਤੀ ਵੇਚ ਕੇ ਐ ਨਾ ਹੋ ਜੇ ਵੀ ਤੁਸੀਂ ਇਹਨੂੰ ਵੇਚਦੇ ਹੋ ਤੇ ਬਾਅਦ ਚ ਧੱਕੇ ਖਾਂਦੇ ਫਿਰੋ। ਤੁਸੀਂ ਸਾਰਿਆਂ ਨੇ, ਨੌਜਵਾਨ ਬੈਠੇ ਨੇ, ਸਾਡੇ ਬਾਈ ਬੈਠੇ ਨੇ, ਬਜ਼ੁਰਗ ਅੱਜ ਕੱਲ੍ਹ ਹਰੇਕ ਫੋਨ ਚਲਾਉਂਦਾ ਹੈ। ਆ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਮੋਹਾਲੀ ਦੀ, ਉਹਨਾਂ ਦੀ ਵੀਡੀਓ ਆ ਰਹੀ ਹੈ, ਇੰਟਰਵਿਊ ਆ ਰਹੀ ਹੈ। ਉਹ ਕਹਿੰਦੇ ਇੱਥੇ ਆ ਮੇਰੀ ਜ਼ਮੀਨ ਸੀ, ਅੱਜ ਮੈਂ ਰੋਟੀ ਦਾ ਡੱਬਾ ਲੈ ਕੇ, ਟਿਫਨ ਲੈ ਕੇ ਇੱਥੇ ਖੜਾ ਦਿਹਾੜੀ ਕਰਦਾ। ਸੋ ਇਹ ਹਾਲ ਨਾ ਤੁਹਾਡੇ ਨਾਲ ਹੋ ਜੇ ਵੀ ਅੱਜ ਚਾ ਚਾ ਚ ਵੇਚਦੇ ਹੋ ਵੀ ਦੋ ਕਰੋੜ ਚਾਰ ਕਰੋੜ ਮਿਲਦਾ ਹੈ, ਕਿਉਂਕਿ ਇਸ ਜ਼ਮੀਨ ਦਾ ਤੁਹਾਨੂੰ ਵੀਹ ਕਰੋੜ ਵੀ ਦੇਣਗੇ। ਰੁਕੋ ਦਸ ਸਾਲ, ਤੁਹਾਨੂੰ ਜੇ ਤੁਸੀਂ ਪੰਜਾਹ ਕਰੋੜ ਕਹਿ ਦੋਗੇ ਨਾ, ਉਹ ਵੀ ਮੂੰਹ ਮੰਗਿਆ ਮਿਲੂਗਾ, ਕਿਉਂਕਿ ਪੂਰੀ ਦੁਨੀਆ ਇੱਕ ਪਿੰਡ ਬਣਨ ਜਾ ਰਹੀ ਹੈ। ਇਹ ਸਾਰਾ ਇੰਡਸਟਰੀਅਲ ਹੱਬ ਬਣਨਾ ਹੈ ਤੇ ਹੱਬ ਦਾ ਬਿਲਕੁਲ ਧੁਰਾ ਹੋਣਾ ਹੈ ਲੁਧਿਆਣਾ। ਇਹ ਲੁਧਿਆਣੇ ਤੋਂ ਚੱਲ ਕੇ ਪੂਰੇ ਮੱਧ ਏਸ਼ੀਆ, ਏਸ਼ੀਆ ਦਾ ਵਪਾਰ ਚੱਲਣਾ ਹੈ। ਇਹ ਗੱਲ ਨੂੰ ਆਪਦੇ ਮਨਾਂ 'ਚ ਬਿਠਾ ਲਿਓ। ਇਸ ਲਈ ਅੱਜ ਆਪਦੀ ਜ਼ਮੀਨ ਨਾ ਵੇਚੋ, ਕਰੋੜਾਂ ਅਰਬਾਂ ਦੀ ਜ਼ਮੀਨ ਹੋਊਗੀ। ਜੇ ਮੈਂ ਗੱਲ ਕਰਾਂ ਸਰਕਾਰ ਦੀ, ਤਾਂ ਇੱਕ ਮੈਂ ਛੋਟੀ ਜਿਹੀ ਕਹਾਣੀ ਤੁਹਾਨੂੰ ਮੈਂ ਸੁਣਾ ਦਿੰਦਾ। ਇੱਕ ਕੋਈ ਨੌਜਵਾਨ ਹੁੰਦਾ ਹੈ, ਪੁਰਾਣੇ ਸਮਿਆਂ ਦੀ ਗੱਲ ਹੈ, ਬੌਲਦਾਂ ਦੇ ਨਾਲ ਖੇਤ 'ਚ ਹਲ ਵਾਹੁੰਦਾ ਹੁੰਦਾ, ਤਾਂ ਉੱਥੋਂ ਇੱਕ ਸਿਪਾਹੀ ਲੰਘਦਾ ਹੈ। ਸਿਪਾਹੀ ਕਹਿੰਦਾ, ਓਏ ਮੈਂ ਫਲਾਣੇ ਪਿੰਡ ਜਾਣਾ, ਰਾਹ ਕਿੱਧਰ ਨੂੰ ਜਾਂਦਾ? ਉਹ ਕੰਨਾਂ ਤੋਂ ਬੋਲਾ ਹੁੰਦਾ, ਉਹਨੂੰ ਸੁਣਦਾ ਨਹੀਂ ਹੁੰਦਾ। ਕਹਿੰਦਾ ਨਹੀਂ ਜੀ, ਇਹ ਬੌਲਦ ਤਾਂ ਕਹਿੰਦਾ ਮੈਨੂੰ ਮੇਰੇ ਸਹੁਰਿਆਂ ਨੇ ਦਾਜ 'ਚ ਦਿੱਤਾ। ਉਹ ਜਦੋਂ ਦੋ ਵਾਰੀ ਸਿਪਾਹੀ ਪੁੱਛਦਾ, ਹੋਰ ਜਵਾਬ ਦਿੰਦਾ, ਤਾਂ ਉਹ ਗੁੱਸੇ 'ਚ ਦੋ ਚਾਰ ਜਿਹੜੀਆਂ ਹੱਥ 'ਚ ਫੜੀਆਂ ਸੋਟੀਆਂ ਹੁੰਦੀਆਂ ਨੇ ਉਹਦੇ ਮਾਰਦਾ ਵੀ ਤੂੰ ਬੋਲਾ ਹੋਇਆ, ਤੈਨੂੰ ਪਤਾ ਨਹੀਂ ਲੱਗਦਾ। ਇੰਨਾ ਕਹਿ ਕੇ ਉਹ ਚਲਾ ਜਾਂਦਾ ਹੈ। ਥੋੜੇ ਸਮੇਂ ਬਾਅਦ ਉਹਦੀ ਘਰ ਵਾਲੀ ਰੋਟੀ ਲੈ ਕੇ ਆ ਜਾਂਦੀ ਹੈ। ਉਹ ਰੋਟੀ ਲੈ ਕੇ ਆਉਂਦੀ ਹੈ, ਉਹ ਆਉਂਦੀ ਨੂੰ ਆਪਦੀ ਘਰ ਵਾਲੀ ਨੂੰ ਢਾਹ ਲੈਂਦਾ, ਕਹਿੰਦਾ ਤੁਸੀਂ ਮੈਨੂੰ ਬੌਲਦ ਚੋਰੀ ਦਾ ਹੀ ਦੇਤਾ, ਇਹੀ ਦਾਜ ਹੀ ਦੇਣਾ ਸੀ। ਉਹਨੇ ਘਰ ਵਾਲੀ ਕੁੱਟਤੀ। ਉਹ ਰੋਟੀ ਖਵਾ ਕੇ ਵਾਪਸ ਜਾਂਦੀ ਹੈ ਤਾਂ ਉਹਦੀ ਸੱਸ ਆਟਾ ਭਿਉਣ ਵਾਸਤੇ ਕਣਕ ਨੂੰ ਸਾਫ਼ ਕਰਦੀ ਹੁੰਦੀ ਹੈ। ਉਹ ਜਾਂਦੀ ਭਾਂਡੇ ਟੀਂਡੇ ਉਹਦੇ ਮੱਥੇ ਮਾਰਦੀ ਹੈ, ਕਹਿੰਦੀ ਆਹ ਮੁੰਡਾ ਇਹੋ ਜਿਹਾ ਕਲੇਸ਼ੀ ਦੇਣਾ ਸੀ। ਕਹਿੰਦਾ ਤੈਨੂੰ ਮੈਂ ਪਹਿਲਾਂ ਕਿਹਾ ਸੀ ਰੋਟੀ ਲਾਹ ਦੇ, ਮੈਨੂੰ ਜਾਂਦੀ ਨੂੰ ਕਹਿੰਦਾ ਠੰਡੀ ਰੋਟੀ ਲੈ ਕੇ ਆਈ ਹੈ। ਹੁਣ ਨਾ ਤਾਂ ਉਹਨੂੰ ਪਤਾ ਲੱਗਿਆ ਕੀ ਕਿਹਾ, ਨਾ ਉਹਨੂੰ ਪਤਾ ਲੱਗਿਆ ਕੀ ਕਿਹਾ। ਗਾਹਾਂ ਉਹਦੀ ਸੱਸ ਵੀ ਬੋਲੀ ਸੀ। ਉਹ ਜਿਹੜਾ ਜਿਹਦੇ ਨਾਲ ਛੰਨ ਹੁੰਦਾ ਹੱਥ 'ਚ ਕਣਕ ਛਾਂਟਦੀ ਸੀ, ਉਹ ਚੱਕ ਕੇ ਆਪਦੇ ਘਰ ਵਾਲੇ ਦੇ ਮਾਰਦੀ ਹੈ। ਕਹਿੰਦੀ ਤੈਨੂੰ ਕਿਹਾ ਸੀ ਨਾ ਇਹਨੂੰ ਰਿਸ਼ਤਾ ਮੈਂ ਕਰਾ ਦੂੰਗੀ, ਆ ਮਨ ਮਰਜ਼ੀ ਦੀ ਲਿਆਇਆ, ਆ ਦੇਖ ਲੈ ਕਿੰਨਾ ਕੁ ਸੁਣਦੀ ਹੈ। ਗਾਂਹ ਜਿਹੜਾ ਬਾਬਾ ਉਹ ਮੰਜੀ ਬੁਣਦਾ ਹੁੰਦਾ, ਉਹ ਵੀ ਗਾਂਹ ਬੋਲਾ ਹੁੰਦਾ। ਉਹ ਦਾਤੀ ਚੱਕਦਾ ਹੈ, ਮੰਜੀ ਦਾ ਬਾਣ ਹੀ ਵੱਢ ਦਿੰਦਾ, ਕਹਿੰਦਾ ਲੈ ਫਿਰ ਜਾ, ਜਿਹੜਾ ਸਾਰੇ ਪਿੰਡ 'ਚ ਮੇਰੇ ਤੋਂ ਵਧੀਆ ਜਿਹੜਾ ਮੰਜੀ ਬੁਣ ਦੂਗਾ ਉਹ ਤੋਂ ਬਣਵਾ ਲਾ। ਗੱਲ ਸ਼ੁਰੂ ਤੋਂ ਲੈ ਕੇ ਆਖਰ ਤੱਕ ਕਿਸੇ ਨੂੰ ਕੋਈ ਨਹੀਂ ਪਤਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਹਾਲ ਸਾਡੇ ਰਾਜਨੀਤਿਕ ਨੇਤਾਵਾਂ ਦਾ ਹੋ ਗਿਆ। ਇਹ ਰਾਜਨੀਤਿਕ ਲੀਡਰ ਨਹੀਂ ਭਰਾਵੋ, ਇਹ ਰਾਜਨੀਤਿਕ ਲੁਟੇਰੇ ਨੇ। ਅੱਜ ਤੱਕ ਕਾਲੇ ਕੱਛਾਂ ਵਾਲੇ ਆਪਾਂ ਸਾਰਿਆਂ ਨੇ ਸੁਣਿਆ, ਦਸ, ਪੰਦਰਾਂ, ਵੀਹ ਸਾਲ ਪਹਿਲਾਂ ਪਿੰਡਾਂ 'ਚ ਬੜਾ ਰੌਲਾ ਪੈਂਦਾ ਹੁੰਦਾ ਸੀ। ਉਹ ਰਾਤ ਨੂੰ ਆਉਂਦੇ ਸੀ, ਚੁੱਪ ਚਪੀਤੇ ਆਉਂਦੇ ਸੀ, ਤੇਲ ਮਲਿਆ ਨਿਕਲ ਜਾਂਦੇ ਸੀ, ਸਾਰਾ ਪਿੰਡ ਜਾਗ ਜਾਂਦਾ ਸੀ ਤਾਂ ਮਗਰ ਪੈ ਜਾਂਦੇ ਸੀ। ਪਰ ਇਹ ਰਾਜਨੀਤਿਕ ਲੁਟੇਰੇ ਦਿਨ ਦਿਹਾੜੇ ਗੱਡੀਆਂ ਦੇ ਵਿੱਚ ਹੂਟਰ ਮਾਰਦੇ ਹੋਏ, ਪੰਜਾਬ ਪੁਲਿਸ ਦਾ ਸਹਾਰਾ ਲੈਂਦੇ ਹੋਏ, ਤੁਹਾਡੇ ਪਿੰਡ ਦੇ ਵਿੱਚ ਜਿਹੜੇ ਚਾਰ ਪੰਜ ਚੌਧਰੀ ਹੁੰਦੇ ਨੇ ਮੋਹਤਬਾਰ, ਉਹਨਾਂ ਦੇ ਨਾਲ ਦਿਨ ਦਿਹਾੜੇ ਤੁਹਾਡੇ ਪਿੰਡਾਂ 'ਚ ਆਉਂਦੇ ਨੇ। ਤੁਸੀਂ ਇਹਨਾਂ ਮੂਹਰੇ ਹੱਥ ਵੀ ਜੋੜਦੇ ਹੋ, ਇਹਨਾਂ ਦੇ ਗੋਡੀ ਹੱਥ ਤੱਕ ਲਾਉਂਦੇ ਹੋ, ਤੇ ਇਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦਿਨ ਦਿਹਾੜੇ ਸ਼ਰੇਆਮ ਪੰਜਾਬ ਨੂੰ ਲੁੱਟਦੇ ਆ ਰਹੇ ਨੇ। ਕੀ ਗੱਲ ਭਾਈ, ਇਹਨਾਂ ਦੇ ਵਿਰੁੱਧ ਇਕੱਠੇ ਨਹੀਂ ਹੋ ਸਕਦੇ? ਇਹਨਾਂ ਦੇ ਵਿਰੁੱਧ ਬੋਲ ਨਹੀਂ ਸਕਦੇ? ਹੁਣ ਲੁੱਟਦੇ ਲੁੱਟਦੇ ਗੱਲ ਇੱਥੇ ਤੱਕ ਆ ਗਈ, ਹੁਣ ਇਹ ਸਾਡੇ ਘਰਾਂ ਨੂੰ ਪੈ ਗਏ। ਆ ਜਿਹੜੇ ਐਡੇ ਬੋਰਡ ਲੱਗੇ ਨੇ ਲੈਂਡ ਪੂਲਿੰਗ ਐਕਟ, ਜਿਹਨੂੰ ਮੈਂ ਲੈਗ ਪੁਲਿੰਗ ਐਕਟ ਕਹਿੰਦਾ, ਕਿਉਂਕਿ this is not a land pooling act, this is a leg pulling ਜਿਹੜਾ ਐਕਟ ਹੈ। ਹੁਣ ਇਹ ਤੁਹਾਡੀਆਂ ਜ਼ਮੀਨਾਂ ਨੂੰ ਪੈ ਗਏ। ਓਏ ਹੁਣ ਵੀ ਸੁੱਤੇ ਪਏ ਹੋ, ਹਜੇ ਵੀ ਜੇ ਇੰਨੀ ਕੁ ਗਿਣਤੀ ਚ ਆਏ ਹੋ ਤਾਂ ਫੇਰ ਭਾਈ ਮਾੜਾ ਹੀ ਹਾਲ ਆ, ਮੈਂ ਤਾਂ ਇਹੀ ਕਹਿ ਸਕਦਾ। ਹੁਣ ਤਾਂ ਯਾਰ ਕੱਲੇ ਕੱਲੇ ਦੀ ਜ਼ਮੀਨ ਆ ਯਾਰ। ਪਹਿਲਾਂ ਚਿੱਟੇ ਵੇਲੇ ਆਪਾਂ ਦੇਖਦੇ ਹੁੰਦੇ ਸੀ ਨਾ, ਜਦੋਂ ਚਿੱਟਾ ਨਸ਼ਾ ਪੰਜਾਬ 'ਚ ਆਇਆ, ਜਿਹੜੇ ਪਿੰਡ ਨਸ਼ਾ ਕਰਦੇ ਵੀ ਕੋਈ ਨਹੀਂ, ਉਹ ਪਰਲੀ ਪੱਤੀ ਦਾ ਹੈ, ਉਹ ਪਰਲੇ ਪਾਸੇ ਦਾ, ਅਸੀਂ ਕੀ ਲੈਣਾ। ਅੱਜ ਉਹ ਹੁੰਦਾ ਹੋਇਆ ਤੁਹਾਡੇ ਘਰਾਂ ਤੱਕ ਪਹੁੰਚ ਗਿਆ, ਉਹਦਾ ਸੇਕ ਤੁਹਾਡੇ ਘਰਾਂ ਨੂੰ ਲੱਗਿਆ। ਐਵੇਂ ਹੀ ਅੱਜ ਜਿਹਨੂੰ ਲੱਗਦਾ ਵੀ ਨਹੀਂ ਮੈਂ ਤਾਂ ਕਿੱਲਾ ਵੇਚ ਕੇ ਚਾਰ ਬਣਾ ਲੂੰ ਜਾਂ ਪੰਜ ਬਣਾ ਲੂੰ, ਬਣਨਾ ਭਾਈ ਕਿਸੇ ਦਾ ਕੱਖ ਨਹੀਂ। ਇਹ ਯਾਦ ਰੱਖਿਓ, ਜ਼ਮੀਨਾਂ ਹਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਬਖਸ਼ੀਆਂ ਹੋਈਆਂ ਨੇ। ਜੇ ਅਸੀਂ ਇਸ ਕਿਰਤ ਨਾਲੋਂ ਟੁੱਟ ਗਏ, ਕਿਉਂਕਿ ਅਸੀਂ ਪਹਿਲਾਂ ਹੀ ਅੱਧਿਓਂ ਵੱਧ ਤਾਂ ਅਸੀਂ ਜਾ ਕੇ ਵਿਦੇਸ਼ਾਂ 'ਚ ਵਸ ਗਏ। ਉਹ ਵਿਦੇਸ਼ਾਂ ਦੇ ਵਿੱਚ ਜਿਹੜੀ ਠੰਡੀ ਬੋਲੀ ਧਰਤੀ ਹੈ, ਜਿੱਥੇ ਬਹੁਤ ਸਮੇਂ ਬਾਅਦ ਕੁਛ ਹੁੰਦਾ, ਕਿਉਂਕਿ ਛੇ ਸੱਤ ਮਹੀਨੇ ਤਾਂ ਦੇ ਬਰਫ਼ ਹੀ ਪਈ ਰਹਿੰਦੀ ਹੈ। ਸੋ ਇਹੋ ਜਿਹੀ ਧਰਤੀ ਕਿਤੇ ਮਿਲਣੀ ਹੈ? ਜਿੰਨੀਆਂ ਰੁੱਤਾਂ ਨੇ ਛੇ ਸੱਤ ਰੁੱਤਾਂ ਦਾ ਆਨੰਦ ਮਾਣਦੇ ਹੋ। ਸੋ ਬਸ ਗੱਲ ਆਖਰ ਤੇ ਇਹੀ ਹੈ ਵੀ ਆਪਦੀਆਂ ਜ਼ਮੀਨਾਂ ਨਾ ਵੇਚ ਦਿਓ। ਜੇ ਅੱਜ ਤੁਸੀਂ ਜ਼ਮੀਨਾਂ ਇਹਨਾਂ ਨੂੰ ਦੇਤੀਆਂ ਤਾਂ ਫਿਰ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਮੈਂ ਬਿਆਨ ਸੁਣ ਰਿਹਾ ਸੁਣ ਰਿਹਾ ਸੀ, ਮੁੱਖ ਮੰਤਰੀ ਸਾਹਿਬ ਕਿਤੇ ਕਹਿ ਰਹੇ ਸੀ ਬਈ ਧੱਕੇ ਨਾਲ ਨਹੀਂ ਕਿਸੇ ਦੀ ਜ਼ਮੀਨ ਲਈ ਜਾਊਗੀ, ਅਸੀਂ ਜਿਹੜੇ ਦੇਣਾ ਚਾਹੁੰਦੇ ਨੇ ਉਹ ਦੇਣਗੇ ਤੇ ਜਿਹੜੇ ਨਹੀਂ ਦੇਣਾ ਚਾਹੁੰਦੇ ਉਹ ਨਾ ਦੇਣ। ਸੋ ਇਹ ਗੱਲ ਸੋਸ਼ਲ ਮੀਡੀਆ ਦੇ ਜ਼ਰੀਏ ਪੂਰੀ ਦੁਨੀਆ ਤੱਕ ਜਾਣੀ ਹੈ। ਅੱਜ ਭਗਵੰਤ ਸਿੰਘ ਮਾਨ ਸਾਹਿਬ, ਅਸੀਂ ਲੁਧਿਆਣੇ ਖੜੇ ਆ, ਤੁਹਾਡੇ ਗਲਾਡਾ ਦਫ਼ਤਰ ਦੇ ਬਿਲਕੁਲ ਮੂਹਰੇ ਆ, ਗਲਾਡਾ ਬਿਲਕੁਲ ਸਾਡੇ ਆ ਕੋਲੇ ਆ ਜਿੱਥੇ ਅਸੀਂ ਬੈਠੇ ਆ ਧਰਨਾ ਲਾਈ। ਕੀ ਤੁਹਾਡੇ ਚੋਂ ਕੋਈ ਜ਼ਮੀਨ ਦੇਣੀ ਚਾਹੁੰਦਾ ਹੈ? ਦੱਸ ਦਿਓ ਹੱਥ ਖੜੇ ਕਰਕੇ, ਕੋਈ ਦੇਣੀ ਚਾਹੁੰਦਾ ਹੈ? ਸੋ ਆਹ ਨੋਟ ਕਰ ਲੈ ਭਗਵੰਤ ਸਿੰਘ ਮਾਨ, ਕੋਈ ਜ਼ਮੀਨ ਨਹੀਂ ਦੇਣੀ ਚਾਹੁੰਦਾ। ਜੇ ਤੂੰ ਕਹਿੰਦਾ ਸੀ ਮੈਂ ਖੇਤਾਂ ਦਾ ਪੁੱਤ ਆਂ, ਮਿੱਟੀ ਦਾ ਪੁੱਤ ਆਂ, ਫਿਰ ਭਾਈ ਆ ਕੇ ਇਹਨਾਂ ਦੀ ਗੱਲ ਸੁਣ। ਇੱਥੇ ਜਿਹੜੇ ਐਮਐਲਏ ਸਾਹਿਬ ਆ, ਜਿਹੜੇ ਵੀ ਇਸ ਇਸ ਹਲਕੇ ਦੇ ਨੇ, ਉਹ ਜਾ ਕੇ ਦੱਸ ਦੇਣ। ਬਾਕੀ ਆ ਸੀਆਈਡੀ ਵਾਲੇ ਫਿਰਦੇ ਹੋਣੇ ਆ, ਪੁਲਿਸ ਤੁਸੀਂ ਵੱਡੀ ਗਿਣਤੀ 'ਚ ਲਾ ਦਿੱਤੀ ਆ। ਅੱਜ ਪੁਲਿਸ ਦਾ ਕੰਮ ਕੀ ਹੋ ਗਿਆ ਹੈ? ਧਰਨੇ ਰੋਕਣਾ। ਅੱਜ ਪੁਲਿਸ ਦਾ ਕੰਮ ਕੀ ਹੈ? ਜਿਸੇ ਨੂੰ ਕਿਸੇ ਨੂੰ ਧਮਕੀ ਆਉਂਦੀ ਆ, ਉਹਦੇ ਗਨਮੈਨ ਉਹਨੂੰ ਦੇਣਾ। ਸਾਡੇ ਜਗਰਾਉਂ ਸ਼ਹਿਰ ਦੀ ਆਬਾਦੀ ਦੋ ਢਾਈ ਤਿੰਨ ਲੱਖ ਦੇ ਕਰੀਬ ਹੈ ਤੇ ਥਾਣੇ ਸਿਟੀ ਦੇ ਵਿੱਚ ਮੁਲਾਜ਼ਮ ਕਿੰਨੇ ਨੇ? ਛੱਬੀ। ਆਹ ਤੁਹਾਡੀ ਸੁਰੱਖਿਆ ਨਾਲ ਹੋ ਰਿਹਾ ਹੈ। ਅਬੋਹਰ ਦੇ ਵਿੱਚ ਸ਼ਰੇਆਮ ਇੱਕ ਕੱਪੜਾ ਵਪਾਰੀ ਦੀ, ਜਿਹੜਾ ਕੁੜਤੇ ਪਜਾਮੇ ਸਿਉਂਦਾ ਸੀ, ਪੂਰੀ ਦੁਨੀਆ ਤੱਕ ਪ੍ਰਸਿੱਧ ਸੀ, ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਕਿੱਥੇ ਆ ਭਾਈ ਤੁਹਾਡੀ ਪੁਲਿਸ? ਕੀ ਗੱਲ ਹੈ? ਆ ਲੁਧਿਆਣੇ ਦੇ ਵਿੱਚ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ। ਆ ਮੈਨੂੰ ਦੱਸੋ ਵੀ ਯੁੱਧ ਨਸ਼ਿਆਂ ਵਿਰੁੱਧ ਹੈ ਕਿੱਥੇ? ਸਾਰੇ ਨਸ਼ਾ ਉਵੇਂ ਹੀ ਵਿਕਦੇ ਆ। ਆ ਤੁਹਾਡੇ ਲੁਧਿਆਣੇ ਚਲੋ, ਆ ਬੈਠੋ ਮੇਰੇ ਨਾਲ ਗੱਡੀ 'ਚ, ਆ ਸੁਣ ਰਹੇ ਹੋਣੇ ਪੁਲਿਸ ਅਧਿਕਾਰੀ, ਆਓ ਇਸੇ ਰੋਡ ਤੋਂ ਕੰਨਾ ਦਵਾ ਦਿੰਨੇ ਆ। ਯੁੱਧ ਨਸ਼ਿਆਂ ਵਿਰੁੱਧ ਫੇਲ ਹੋ ਗਿਆ, ਸਿੱਖਿਆ ਕ੍ਰਾਂਤੀ ਬਿਲਕੁਲ ਫੇਲ ਹੋ ਗਈ। ਕੂਚੀਆਂ ਮਾਰ ਕੇ ਅਸੀਂ ਸਿੱਖਿਆ ਕ੍ਰਾਂਤੀ ਲਿਆਵਾਂਗੇ, ਐ ਸਿੱਖਿਆ ਕ੍ਰਾਂਤੀ ਆਊਗੀ? ਉਹ ਸਿੱਖਿਆ ਮੰਤਰੀ ਸਾਹਿਬ ਕਹਿੰਦੇ ਇੰਨੇ ਅਧਿਆਪਕ ਭਰਤੀ ਕਰ ਲਏ ਅਸੀਂ। ਮੇਰੇ ਕੋਲੇ ਇੱਕ ਅਧਿਆਪਕਾਂ ਦਾ ਕੱਲ ਕੋਈ ਗੱਲ ਕਰ ਰਿਹਾ ਸੀ, ਫੋਨ ਆਇਆ, ਉਹ ਕਹਿੰਦੇ ਜਿਹੜੇ ਤਾਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਪੜ੍ਹਾਉਂਦੇ ਸੀ, ਉਹਨਾਂ ਨੂੰ ਇਹ ਲੈਕਚਰਾਰ ਦੇ ਵਜੋਂ ਤਰੱਕੀਆਂ ਦੇ ਰਹੇ ਨੇ ਤਾਂ ਜੋ ਨਵੇਂ ਬੱਚੇ ਭਰਤੀ ਨਾ ਕਰਨੇ ਪੈਣ। ਹੁਣ ਜਿਹੜਾ ਛੇਵੀਂ ਤੋਂ ਦਸਵੀਂ ਵਾਲਾ ਹੈ, ਉਹ ਗਿਆਰ੍ਹਵੀਂ ਬਾਰ੍ਹਵੀਂ ਨੂੰ ਕਿੱਥੇ ਪੜ੍ਹਾਊ ਭਾਈ? ਉਹ ਲੈਕਚਰਾਰ ਕਿਵੇਂ ਬਣ ਜਾਊਗਾ? ਸੋ ਸਰਕਾਰ ਦੀਆਂ ਖਾਮੀਆਂ ਨੇ, ਸਿੱਖਿਆ ਮੰਤਰੀ ਸੁੱਤਿਆ ਪਿਆ ਹੈ, ਗ੍ਰਹਿ ਮੰਤਰੀ ਵਜੋਂ ਪੰਜਾਬ ਖਤਮ ਹੋ ਗਿਆ, ਥਾਂ ਥਾਂ ਗੋਲੀਆਂ ਚੱਲ ਰਹੀਆਂ ਨੇ, ਗੈਂਗਸਟਰਾਂ ਦਾ ਰਾਜ ਹੋ ਗਿਆ। ਆਮ ਬੰਦਾ ਕਿੱਥੋਂ ਸੇਫ ਹੈ, ਮੈਨੂੰ ਤੁਸੀਂ ਦੱਸ ਦਿਓ। ਇਸ ਲਈ ਮੁੱਦੇ ਇੱਕ ਨਹੀਂ ਹੈ, ਮੁੱਦੇ ਬਹੁਤ ਹੈ, ਪਰ ਅੱਜ ਸਭ ਤੋਂ ਵੱਡਾ ਮੁੱਦਾ ਆ ਜਿਹੜੀ ਲੈਗ ਪੁਲਿੰਗ ਐਕਟ ਇਹਦਾ ਹੈ। ਸੋ ਅਸੀਂ ਭਾਈ ਇਹ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ। ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜਿਹੜੀ ਆਪਣੇ ਲੁਧਿਆਣੇ ਜ਼ਿਲ੍ਹੇ ਦੀ ਐਕਵਾਇਰ ਹੋਣੀ ਹੈ। ਇਸ ਤੋਂ ਬਾਅਦ ਮੋਗੇ ਦੇ ਵਿੱਚ, ਬਠਿੰਡੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਲੋਨੀਆਂ ਕੱਟਣੀਆਂ ਨੇ। ਗੱਲ ਕੀ ਹੈ? ਲਿਆ ਕੇ ਦਿੱਲੀ ਦੇ ਕਾਰਪੋਰੇਟ ਕਾਬਜ ਕਰਨੇ ਨੇ। ਹੁਣ ਕਹਿੰਦੇ ਅਰਬਨ ਸਟੇਟਾਂ ਬਣਾਵਾਂਗੇ। ਮੈਨੂੰ ਤੁਸੀਂ ਦੱਸ ਦਿਓ, ਤੁਸੀਂ ਜਿੰਨੇ ਇੱਥੇ ਆਏ ਹੋ ਜਾਂ ਜਿਹੜੇ ਲੁਧਿਆਣੇ, ਜਗਰਾਵਾਂ, ਮੁੱਲਾਂਪੁਰ, ਜਿਹੜੇ ਇਸ ਏਰੀਆ ਦੇ ਵਸਨੀਕ ਨੇ, ਕਿਹਦੇ ਕੋਲੇ ਘਰ ਹੈ ਨਹੀਂਗਾ ਭਾਈ? ਹਰੇਕ ਆਪਦੇ ਘਰ ਦੇ ਵਿੱਚ ਰਹਿੰਦਾ। ਸੋ ਆਹ ਕਬੂਤਰਾਂ ਦੇ ਖੁੱਡੇ ਅਸੀਂ ਕੀ ਕਰਨੇ ਆ? ਇੱਥੇ ਕੌਣ ਵਸਾਉਣੇ ਨੇ ਲਿਆ ਕੇ? ਬਾਹਰਲੇ ਲੋਕ। ਇਸ ਪੰਜਾਬ ਨੇ ਅੱਜ ਤੱਕ ਮੁਗਲ ਆਏ, ਗੋਰੇ ਅੰਗਰੇਜ਼ ਆਏ, ਕੋਈ ਵੀ ਚੜ੍ਹ ਕੇ ਆਇਆ, ਅਸੀਂ ਉਹਦਾ ਉਸੇ ਢੰਗ ਨਾਲ ਜਵਾਬ ਦਿੱਤਾ ਹੈ। ਸੋ ਭਾਈ, ਜੇ ਤੁਸੀਂ ਵੀ ਚੜ੍ਹ ਕੇ ਆਓਗੇ ਤਾਂ ਫਿਰ ਅਸੀਂ ਵੀ ਉਵੇਂ ਹੀ ਜਵਾਬ ਦੇਵਾਂਗੇ। ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਕੋਈ ਇਦਾਂ ਦੀ ਘਟਨਾ ਹੋਵੇ। ਤੁਹਾਨੂੰ ਇਹ ਲੈਗ ਪੂਲਿੰਗ ਐਕਟ ਸਿਰੇ ਤੋਂ ਰੱਦ ਕਰ ਦੇਣਾ ਚਾਹੀਦਾ ਅਤੇ ਜੋ ਕਿਸਾਨਾਂ ਦੀਆਂ, ਜ਼ਿਮੀਂਦਾਰ ਦੀਆਂ ਮੁਸ਼ਕਲਾਂ ਨੇ, ਉਹਦਾ ਹੱਲ ਕਰਨਾ ਚਾਹੀਦਾ। ਕੱਲ੍ਹ ਅਸੀਂ ਕਿਤੇ ਇੱਕ ਕਨਵਰਸੇਸ਼ਨ ਸੀ, ਉੱਥੇ ਬੈਠੇ ਸੀ ਤਾਂ ਗੱਲ ਚੱਲੀ ਝੋਨੇ ਦੀ। ਬਿਲਕੁਲ ਝੋਨੇ ਨੇ ਸਾਡਾ ਨਾਸ ਕੀਤਾ। ਮੈਂ ਸ਼ਰੇਆਮ ਕਹਿ ਦਿੰਦਾ, ਪੰਜਾਬ ਦਾ ਪਾਣੀ, ਪੰਜਾਬ ਦੇ ਵਿੱਚ ਮੌਨਸੂਨ ਘਟੀ, ਉਹਦਾ ਕਾਰਨ ਇਹ ਹੈ। ਪਰ ਜ਼ਿਮੀਂਦਾਰ ਕਰੇ ਕੀ? ਤੁਸੀਂ ਅੱਜ ਹੀ ਦੋ ਫਸਲਾਂ ਲੈ ਕੇ ਦਿਓ ਜਿਹੜਾ ਝੋਨੇ ਦੇ ਰੇਟ ਦੇ ਮੁੱਲ ਦਾ ਤੁਸੀਂ ਖਰੀਦੋਗੇ। ਉਹਨਾਂ ਦੀ ਐਮਐਸਪੀ ਤੈਅ ਕਰੋ, ਇੰਨਾ ਮੁੱਲ ਤੈਅ ਕਰੋ, ਤਾਂ ਭਾਈ ਝੋਨਾ ਨਹੀਂ ਲੱਗੂਗਾ, ਕਿਉਂਕਿ ਇਹਨੇ ਸਾਡਾ ਪਾਣੀ ਉਜਾੜਿਆ। ਹਰ ਇੱਕ ਨੂੰ ਇਹ ਗੱਲ ਪਤਾ ਹੈ, ਪਰ ਇਹਦੇ ਲਈ ਕੋਈ ਬਦਲ ਵੀ ਤਾਂ ਦੇਣਾ ਪਊ ਨਾ। ਕੀ ਸਰਕਾਰ, ਕੀ ਖੇਤੀਬਾੜੀ ਮੰਤਰੀ ਸਾਹਿਬ ਦੋ ਬਦਲ ਦੇ ਸਕਦੇ ਨੇ? ਨਹੀਂ ਦੇ ਸਕਦੇ। ਕਾਰਨ ਸਿੱਖਿਆ ਮੰਤਰੀ ਤੋਂ ਲੈ ਕੇ, ਖੇਤੀਬਾੜੀ ਮੰਤਰੀ ਤੋਂ ਲੈ ਕੇ, ਗ੍ਰਹਿ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਉਸ ਦਿੱਲੀ ਦੇ ਤਲਵੇ ਚੱਟ ਬਣੇ ਹੋਏ ਨੇ। ਮੈਂ ਸਿੱਧੇ ਸ਼ਬਦਾਂ 'ਚ ਕਹਿ ਦਿੰਦਾ, ਉਹ ਦਿੱਲੀ ਜਿਹੜੀ ਕਦੇ ਪੰਜਾਬ ਦੀ ਨਹੀਂ ਹੋਈ। ਸੋ ਇਸ ਲਈ ਜੇ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਹੋਵੇ, ਪੰਜਾਬ ਦੇ ਲੋਕ ਖੁਸ਼ਹਾਲੀ ਨਾਲ ਜੀਵਨ ਆਪਦਾ ਜਿਉਣ, ਤਾਂ ਭਾਈ ਇਹ ਐਕਟ, ਇਹ ਨੀਤੀ ਮੁੱਢੋਂ ਰੱਦ ਕਰ ਦਿਓ ਤੇ ਆ ਕੇ ਇਹਨਾਂ ਲੋਕਾਂ 'ਚ ਬੈਠੋ, ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦਿਵਾਓ ਵੀ ਤੁਹਾਡੀਆਂ ਜ਼ਮੀਨਾਂ ਤੇ ਕੋਈ ਅਰਬਨ ਅਸਟੇਟ, ਕੋਈ ਫਰਬਨ ਸਟੇਟ ਨਹੀਂ ਬਣੂਗੀ, ਕਿਉਂਕਿ ਸਾਨੂੰ ਨਹੀਂ ਚਾਹੀਦੀਆਂ। ਲੀਡਰ ਉਹੀ ਹੁੰਦਾ ਜਿਹੜਾ ਲੋਕਾਂ ਦੀ ਗੱਲ ਕਰੇ, ਕਿਉਂਕਿ ਬਾਬਾ ਨਜ਼ਮੀ ਲਿਖਦਾ ਹੈ ਕਿ ਨਾ ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦਾ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਹਦੇ ਹਾਕਮ ਸੂਰ। ਸੋ ਭਾਈ ਹਾਕਮੋ, ਧਿਆਨ ਦੇ ਲਓ, ਪੰਜਾਬ ਪਹਿਲਾਂ ਹੀ ਗਰਕ ਚੱਲਿਆ, ਪੰਜਾਬ ਬਚਾਉਣ ਲਈ ਆਪਾਂ ਸਾਰੇ ਇਕੱਠੇ ਹੋ ਜਾਈਏ। ਆਖਿਰ ਦੇ ਵਿੱਚ ਮੇਰੀਆਂ ਦੋ ਕੁ ਬੇਨਤੀਆਂ ਨੇ, ਇਹੀ ਬੇਨਤੀਆਂ ਨੇ ਬਈ ਜਿੱਥੋਂ ਵੀ ਤੁਸੀਂ ਜਿੰਨੀ ਵੱਡੀ ਤਾਦਾਦ ਚ ਆ ਸਕਦੇ ਹੋ, ਇਸ ਪਾਲਿਸੀ ਦਾ ਵਿਰੋਧ ਕਰੀਏ, ਤਾਂ ਜੋ ਕਿਉਂਕਿ ਜੇ ਅੱਜ ਇਹ ਇਦਾਂ ਲੈਂਡ ਦੇ ਵਿੱਚ ਜ਼ਮੀਨਾਂ ਇਹ ਸਫਲ ਹੋ ਗਏ ਤਾਂ ਫਿਰ ਆਉਣ ਵਾਲੇ ਸਮੇਂ 'ਚ ਹੋਰ ਧੱਕੇ ਕਰਨਗੇ। ਆਪਾਂ ਦੋ ਚਾਰ ਨਾਰੇ ਲਾਵਾਂਗੇ, ਤੁਸੀਂ ਸਾਥ ਦੇਣਾ ਹੈ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਲੈਗ ਪੂਲਿੰਗ ਐਕਟ ਰੱਦ ਕਰੋ, ਪੰਜਾਬ ਦਾ ਕਿਸਾਨ ਮਜ਼ਦੂਰ ਜਿੰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।